ਲਓ ਵੀ ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ। ਸੂਟਾਂ ਦੇ ਨਾਲ ਨਾਲ ਕੁੜਤੇ ਪਜਾਮਿਆਂ ਦੇ ਵੀ ਲਾਗੀ ਸੇਲ। ਜਿਹੜੇ ਬਾਜ਼ਾਰ ਦੇ ਵਿੱਚ ਛੇ ਛੇ ਸੌ, ਸੱਤ ਸੱਤ ਸੌ, ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ ਜੀ, ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ। ਦੇਖੋ ਜੀ, ਸੇਲ ਲੱਗੀ ਆ, ਲੋਕ ਦੂਰੋਂ ਦੂਰੋਂ ਆ ਗਏ ਆ ਇੱਥੇ। ਸੌ ਰੁਪਏ ਦਾ ਸੂਟ ਦੋ ਸੌ ਰੁਪਏ, ਢਾਈ ਸੌ। ਸੂਟਾਂ ਦੇ ਵਿੱਚ ਤਾਂ ਫਾਇਦੇ ਹੈਗੇ ਆ, ਕੁੜਤੇ ਪਜਾਮਿਆਂ ਦੇ ਵੀ ਰੇਟ ਬਹੁਤ ਘੱਟ ਕਰ ਦਿੱਤੇ ਹੈਗੇ ਆ। ਆਹ ਦੇਖੋ ਜੀ, ਜਿਹੜੇ ਤੁਸੀਂ ਬਾਜ਼ਾਰਾਂ 'ਚ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਦੇ ਕੁੜਤੇ ਪਜਾਮੇ, ਮਾਤੂ ਸ਼੍ਰੀ ਦਸਤਾਰ ਤੇ ਕਰਤੇ ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ। ਸੱਤ ਸੌ ਰੁਪਏ ਦੇ ਕੁੜਤੇ ਪਜਾਮੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ।
ਕੱਪੜਾ ਵੇਖੋ ਤੁਸੀਂ, ਲੋਹਾ ਵਰਗਾ ਕੱਪੜਾ, ਲੋਹਾ। ਮੈਂ ਕਿਹਾ ਦੂਰੋਂ ਦੂਰੋਂ ਮੇਰੇ ਭਰਾ ਚੱਲ ਕੇ ਆ ਰਹੇ ਨੇ, ਦੂਰੋਂ ਦੂਰੋਂ। ਮੈਂ ਕਿਹਾ ਇਲੈਕਸ਼ਨਾਂ ਦਾ ਜ਼ੋਰ ਹੈ, ਕੁਰਤੇ ਦਾ ਜ਼ੋਰ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ। ਪੰਜ ਸੌ ਤੋਂ ਵੱਧ ਰੰਗ ਹੈਗੇ ਨੇ ਸਾਡੇ।
ਸਾਡੇ ਕੋਲ ਟੇਲਰ ਵੀ ਬਹੁਤ ਸੋਹਣੇ ਆ। ਦੇਖੋ, ਕੁੜਤੇ ਪਜਾਮੇ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਿਉਂਦੇ ਆ, ਰੰਗ ਢੰਗ ਸੋਹਣੇ ਆ। ਤੁਸੀਂ ਬਾਸਕਟਾਂ ਬਣਾ ਲਓ, ਜੋ ਮਰਜ਼ੀ ਲੈ ਜਾਓ, ਕੁੜਤੇ ਪਜਾਮਿਆਂ ਤੇ ਬਹੁਤ ਵੱਡੀ ਸੇਲ ਲਾਤੀ ਆ। ਤੁਸੀਂ ਕੋਟ ਪੈਂਟ ਲੈਣੇ ਆ, ਬਾਜ਼ਾਰ ਦੇ ਵਿੱਚ ਦਸ ਦਸ ਹਜ਼ਾਰ ਵਾਲਾ ਕੋਟ ਪੈਂਟ ਇੱਥੋਂ ਲੈ ਜਾਓ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ।
ਤਾਂ ਸ਼ਰਟਾਂ ਦੇ ਵਿੱਚ ਵੀ ਬਹੁਤ ਵੈਰਾਈਟੀ, ਜਿਸ ਤਰ੍ਹਾਂ ਕੋਈ ਮੇਰਾ ਭਰਾ ਕਹਿੰਦਾ ਛੋਟਾ ਚੱਕ ਬਣਾ, ਲਾਈਨਿੰਗ ਬਣੀ, ਹਰ ਤਰ੍ਹਾਂ ਦੀ ਕੁਆਲਿਟੀ ਸਾਡੇ ਕੋਲ ਹੈਗੀ ਹੈ। ਪੈਂਟ ਜਿਸ ਤਰ੍ਹਾਂ ਦੀ ਮਰਜ਼ੀ ਲੈ ਜਾਓ, ਸ਼ਰਟ ਚੱਕ ਵਿੱਚ ਲੈਣੀ ਹੈ, ਪਲੇਨ ਲੈਣੀ ਹੈ, ਪ੍ਰਿੰਟਡ ਲੈਣੀ ਹੈ, ਹਰ ਤਰ੍ਹਾਂ ਦੀ ਸ਼ਰਟ ਹੈਗੀ ਹੈ।
ਆਹ ਦੇਖੋ ਜੀ, ਕੁੜਤੇ ਪਜਾਮੇ ਦੇ ਵਿੱਚ ਸਾਡੇ ਕੋਲ ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ, ਸਾਡੇ ਕੋਲ ਸਾਢੇ ਤਿੰਨ ਸੌ ਕੁੜਤਾ ਪਜਾਮਾ, ਪੰਜ ਸੌ, ਸੱਤ ਸੌ, ਅੱਠ ਸੌ, ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦੇ ਕੁੜਤੇ ਪਜਾਮੇ ਆ ਗਏ ਆ। ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਰੇਟ ਅੱਧੇ ਕਰਤੇ ਆ। ਲਓ ਵੀ ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ। ਸੂਟਾਂ ਦੇ ਨਾਲ ਨਾਲ ਕੁੜਤੇ ਪਜਾਮੇ ਦੇ ਵੀ ਲਾਗੀ ਸੇਲ। ਜਿਹੜੇ ਬਾਜ਼ਾਰ ਦੇ ਵਿੱਚ ਛੇ ਛੇ ਸੌ, ਸੱਤ ਸੱਤ ਸੌ, ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ ਜੀ, ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ। ਆਹ ਦੇਖੋ ਜੀ, ਜਿਹੜੇ ਤੁਸੀਂ ਬਾਜ਼ਾਰਾਂ 'ਚ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਦੇ ਕੁੜਤੇ ਪਜਾਮੇ, ਮਾਤੂ ਸ਼੍ਰੀ ਦਸਤਾਰ ਤੇ ਕਰਤੇ ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ। ਸੱਤ ਸੌ ਰੁਪਏ ਦੇ ਕੁੜਤੇ ਪਜਾਮੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ। ਬਾਈ ਜੀ, ਪੱਕੀ ਗੱਲ ਆ, ਇੱਕ ਨਾਲ ਇੱਕ ਫ੍ਰੀ ਦੇਈ ਜਾਂਦੇ ਹੋ?
ਭਾਈ ਜੀ ਬਿਲਕੁਲ ਪੱਕੀ ਗੱਲ ਆ, ਡੰਕੇ ਦੀ ਚੋਟ ਤੇ ਗੱਲ ਆ। ਸੱਤ ਸੌ ਬਾਜ਼ਾਰਾਂ 'ਚ ਮਿਲਦੇ ਨੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਦਾ ਕੁੱਤਾ, ਅਸੀਂ ਦਵਾਂਗੇ ਸੱਤ ਸੌ ਰੁਪਏ ਦਾ। ਸੱਤ ਸੌ ਰੁਪਏ ਦੇ ਨਾਲ ਇੱਕ ਦੇ ਨਾਲ ਇੱਕ ਫ੍ਰੀ। ਰੰਗ ਵੇਖੋ ਤੁਸੀਂ, ਸਾਡੇ ਸੇਲਮੈਨ ਵੇਖੋ ਰੰਗ ਦੀ ਕਿਹੜੀ, ਸਾਡੇ ਸੇਲਮੈਨ ਬਹੁਤ ਅੱਛੇ ਤੁਹਾਨੂੰ ਡੀਲ ਕਰਨਗੇ।
ਆ ਦੇਖੋ ਜੀ, ਸੱਤ ਸੌ ਰੁਪਏ ਦੇ ਕੁੜਤੇ ਪਜਾਮੇ ਦੇ ਵਿੱਚ ਰੰਗ ਦੇਖ ਲਓ, ਰੰਗ ਬਹੁਤ ਆ। ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਇੱਕ ਨਾਲ ਇੱਕ ਫ੍ਰੀ, ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ ਆ।
ਸਾਢੇ ਤਿੰਨ ਸੌ ਦਾ ਕੁੜਤਾ ਹੈ, ਇੱਕ ਨਾਲ ਸੱਤ ਸੌ ਦਾ, ਇੱਕ ਨਾਲ ਇੱਕ ਫ੍ਰੀ। ਆਹ ਦੇਖੋ ਕੱਪੜਾ ਵੇਖੋ ਤੁਸੀਂ, ਲੋਹਾ ਵਰਗਾ ਕਪੜਾ, ਲੋਹਾ। ਮੈਂ ਕਿਹਾ ਦੂਰੋਂ ਦੂਰੋਂ ਮੇਰੇ ਭਰਾ ਚੱਲ ਕੇ ਆ ਰਹੇ ਨੇ, ਦੂਰੋਂ ਦੂਰੋਂ। ਮੈਂ ਕਿਹਾ ਇਲੈਕਸ਼ਨਾਂ ਦਾ ਜ਼ੋਰ ਹੈ, ਕੁੜਤੇ ਦਾ ਜ਼ੋਰ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ, ਪੰਜ ਸੌ ਤੋਂ ਵੱਧ ਰੰਗ ਹੈਗੇ ਨੇ ਸਾਡੇ ਕੋਲ।
ਦੇਖੋ ਜੀ, ਸੇਲ ਲੱਗੀ ਆ, ਲੋਕ ਦੂਰੋਂ ਦੂਰੋਂ ਆ ਗਏ ਆ। ਇੱਥੇ ਸੌ ਰੁਪਏ ਦਾ ਸੂਟ, ਦੋ ਸੌ ਰੁਪਏ, ਢਾਈ ਸੌ, ਸੂਟਾਂ ਦੇ ਵਿੱਚ ਤਾਂ ਫਾਇਦੇ ਹੈਗੇ ਆ। ਕੁੜਤੇ ਪਜਾਮਿਆਂ ਦੇ ਵੀ ਰੇਟ ਬਹੁਤ ਘੱਟ ਕਰ ਦਿੱਤੇ ਹੈਗੇ ਆ। ਸਾਡੇ ਕੋਲ ਕੱਪੜਾ ਵੀ ਸਸਤਾ, ਸਾਡੇ ਕੋਲ ਟੇਲਰ ਵੀ ਬਹੁਤ ਸੋਹਣੇ ਆ। ਦੇਖੋ, ਕੁੜਤੇ ਪਜਾਮੇ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਿਉਂਦੇ ਆ, ਰੰਗ ਢੰਗ ਸੋਹਣੇ ਆ। ਤੁਸੀਂ ਬਾਸਕਟਾਂ ਬਣਾ ਲਓ, ਜੋ ਮਰਜ਼ੀ ਲੈ ਜਾਓ। ਕੁੜਤੇ ਪਜਾਮਿਆਂ ਤੇ ਬਹੁਤ ਵੱਡੀ ਸੇਲ ਲਾਤੀ ਆ। ਤੁਸੀਂ ਕੋਟ ਪੈਂਟ ਲੈਣੇ ਆ, ਬਾਜ਼ਾਰ ਦੇ ਵਿੱਚ ਦਸ ਦਸ ਹਜ਼ਾਰ ਵਾਲਾ ਕੋਟ ਪੈਂਟ ਇੱਥੋਂ ਲੈ ਜਾਓ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ। ਵਾਈਟ ਰੰਗ ਦੇ ਕੁੜਤੇ ਪਜਾਮੇ ਦੇਖ ਲਓ ਬਾਈ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ ਦੀ ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ।
ਭਾਜੀ ਵਾਈਟ ਦਾ ਪੇਪਰ ਕਾਟਨ, ਲੀਜ਼ਾ ਕਾਟਨ, ਹਰ ਤਰ੍ਹਾਂ ਦੇ ਕੋਟ ਪੇ ਕੁੜਤੇ ਪਜਾਮੇ ਸਾਡੇ ਕੋਲ ਅਵੇਲੇਬਲ ਹੈਗੇ ਨੇ। ਜਿਸ ਤਰ੍ਹਾਂ ਦਾ ਮਰਜ਼ੀ ਲੈ ਜਾਓ। ਜਿਸ ਤਰ੍ਹਾਂ ਅਸੀਂ ਬੀਬੀਆਂ ਖੁਸ਼ ਕੀਤੀਆਂ, ਭੈਣਾਂ ਖੁਸ਼ ਕੀਤੀਆਂ, ਉਸੇ ਤਰ੍ਹਾਂ ਹੀ ਅਸੀਂ ਆਪਣੇ ਭਰਾ ਖੁਸ਼ ਕਰਨੇ ਆ।
ਬਾਈ ਜੀ, ਤੁਹਾਡੇ ਕੋਲ ਦੋ ਸੌ ਦਾ ਕੁੜਤਾ ਪਜਾਮਾ ਵੀ ਆ, ਤੁਹਾਡੇ ਕੋਲ ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਵੀ ਆ। ਕੋਈ ਭਰਾ ਕਹੇ ਸਾਨੂੰ ਹੈਵੀ ਚੀਜ਼ਾਂ ਚਾਹੀਦੀਆਂ, ਹੈਵੀ ਵੀ ਕੁੜਤੇ ਪਜਾਮੇ ਹੈਗੇ ਆ।
ਹੈਵੀ ਵੀ ਹੈਗੇ ਹਰ ਤਰ੍ਹਾਂ ਦੇ। ਜਿੱਦਾਂ ਕੋਈ ਭਰਾ ਕਹਿੰਦਾ ਮੈਂ ਯਾਰ ਆ ਵਧੀਆ ਲੈ ਪੇਪਰ ਕਾਟਨ ਮੈਨੂੰ ਤਿੰਨ ਹਜ਼ਾਰ ਤੱਕ, ਚਾਰ ਹਜ਼ਾਰ ਤੱਕ, ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈਗੀ ਹੈ। ਵੇਖੋ ਲਿਲਨ ਕਾਟਨ, ਲਿਲਨ ਕਾਟਨ ਦੇ ਵਿੱਚ ਵੈਰਾਈਟੀ ਦੇਖੋ, ਕੱਪੜਾ ਦੇਖੋ ਤੁਸੀਂ, ਵੇਖੋ ਹਰ ਤਰ੍ਹਾਂ ਦੀ ਵੈਰਾਈਟੀ ਹੈ।
ਹੂੰ ਆ ਦੇਖੋ ਜੀ, ਕੁੜਤੇ ਪਜਾਮੇ ਦੇ ਵਿੱਚ ਸਾਡੇ ਕੋਲ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ, ਸਾਡੇ ਕੋਲ ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ, ਪੰਜ ਸੌ, ਸੱਤ ਸੌ, ਅੱਠ ਸੌ, ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦੇ ਕੁੜਤੇ ਪਜਾਮੇ ਆ ਗਏ ਆ। ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਰੇਟ ਅੱਧੇ ਕਰਤੇ ਆ, ਬਹੁਤ ਵੱਡੀ ਸੇਲ ਲਾਤੀ ਆ। ਦੇਖ ਲਓ, ਲੋਕਾਂ ਦੇ ਫਾਇਦੇ ਹੋ ਰਹੇ ਆ, ਦੂਰੋਂ ਦੂਰੋਂ ਲੋਕ ਆ ਰਹੇ ਆ। ਵੱਡਾ ਮੇਲਾ ਲੱਗ ਗਿਆ ਕਾਦੀਆਂ ਸਟੋਰ ਤੇ, ਤੁਸੀਂ ਵੀ ਆ ਜਾਓ, ਬਹੁਤ ਸਾਰੇ ਫਾਇਦੇ। ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ ਦੇ ਨਾਲ ਨਾਲ ਪੱਗਾਂ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਆ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਲੈ ਜਾਓ, ਬਹੁਤ ਸਾਰਾ ਫਾਇਦਾ। ਛੇਤੀ ਆ ਜਾਓ। ਪੈਂਟਾਂ ਸ਼ਰਟਾਂ ਦੇ ਵਿੱਚ ਬਾਈ ਜੀ
ਪੈਂਟਾਂ ਸ਼ਰਟਾਂ ਦੇ ਵਿੱਚ ਵੀ ਬਹੁਤ ਵੈਰਾਈਟੀ, ਜਿਸ ਤਰ੍ਹਾਂ ਕੋਈ ਮੇਰਾ ਭਰਾ ਕਹਿੰਦਾ ਛੋਟਾ ਚੱਕ ਬਣਾ, ਲਾਈਨਿੰਗ ਬਣੀ, ਹਰ ਤਰ੍ਹਾਂ ਦੀ ਕੁਆਲਿਟੀ ਸਾਡੇ ਕੋਲ ਹੈਗੀ ਹੈ। ਪੈਂਟ ਜਿਸ ਤਰ੍ਹਾਂ ਦੀ ਮਰਜ਼ੀ ਲੈ ਜਾਓ, ਸ਼ਰਟ ਚੱਕ ਵਿੱਚ ਲੈਣੀ ਹੈ, ਪਲੇਨ ਲੈਣੀ ਹੈ, ਪ੍ਰਿੰਟਡ ਲੈਣੀ ਹੈ, ਹਰ ਤਰ੍ਹਾਂ ਦੀ ਸ਼ਰਟ ਹੈਗੀ ਹੈ, ਮੈਚਿੰਗ ਕਰਕੇ ਬਣੀ ਹੈ, ਵਾਸਕਟਾਂ ਲੈਣੀ ਹੈ, ਹਰ ਚੀਜ਼ ਭਾਜੀ ਅਵੇਲੇਬਲ। ਅੰਕਲ ਓਮ ਦੇ ਸ਼ੋਰੂਮ ਕਾਦੀਆਂ ਮਾਤੋ ਸ਼੍ਰੀ ਦਸਤਾਰ ਤੇ ਸ਼ੇਰਵਾਨੀਆਂ ਲੈ ਜਾਓ, ਪੈਂਟਾਂ ਸ਼ਰਟਾਂ ਲੈ ਜਾਓ, ਕੁੜਤੇ ਪਜਾਮੇ ਸਸਤੇ ਲੈ ਜਾਓ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਭਾਜੀ।
ਦੇਖੋ ਜੀ, ਬਾਈ ਮਈ ਤੱਕ ਸੇਲ ਲੱਗੀ ਆ, ਬਾਈ ਮਈ ਤੱਕ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਵੱਡੇ ਫਾਇਦੇ ਹੋ ਰਹੇ ਆ। ਇੱਥੇ ਸੌ ਰੁਪਏ ਦਾ ਸੂਟ ਅਸੀਂ ਦੇ ਰਹੇ ਆ, ਦੋ ਸੌ ਰੁਪਏ ਦਾ ਸੂਟ ਦੇ ਰਹੇ ਆ, ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ ਦੇ ਰਹੇ ਆ, ਪੰਜਾਹ ਰੁਪਏ ਦਾ ਦੁਪੱਟਾ ਦੇ ਰਹੇ ਆ, ਦੋ ਸੌ ਰੁਪਏ ਦੀ ਬੈੱਡ ਸ਼ੀਟ ਡਬਲ ਬੈੱਡ ਦੀ ਜਿਹੜੀ ਅੱਠ ਸੌ ਰੁਪਏ ਦੀ ਬਾਜ਼ਾਰ 'ਚ ਆ, ਉਹ ਵੀ ਦੇ ਰਹੇ ਆ। ਬਹੁਤ ਵੱਡੇ ਫਾਇਦੇ ਲੋਕਾਂ ਦੇ ਹੋ ਰਹੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਬਹੁਤ ਵੱਡਾ ਇਕੱਠ ਹੋਇਆ ਬਾਈ ਜੀ।
ਵੇਖੋ ਜੀ, ਹਰ ਤਰ੍ਹਾਂ ਦੇ ਵੇਖੋ ਮੇਲਾ ਲੱਗਾ ਹੋਇਆ, ਭੈਣਾਂ ਕਿੰਨੀਆਂ ਕਿੰਨੀਆਂ ਦੂਰੋਂ ਆਈਆਂ ਵਾ ਲੈਣ ਸਸਤਾ ਤੇ ਵਧੀਆ ਸੋਹਣੇ ਸੂਟ। ਵੇਖੋ ਜੀ ਕਿੱਡੀ ਕਿੱਡੀ ਦੂਰ, ਆਹ ਵੇਖੋ ਭੈਣਾਂ ਢੇਰ ਲੱਗੇ ਸੋਹਣੇ ਸੋਹਣੇ। ਜਿੱਥੇ ਬਾਜ਼ਾਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪੰਜ ਸੱਤ ਸੱਤ ਅੱਠ ਅੱਠ ਸੌ ਦਾ ਸੂਟ ਦੇ, ਅਸੀਂ ਢਾਈ ਸੌ ਢਾਈ ਸੌ ਸੌ। ਮੇਲਾ ਲੱਗਾ ਹੋਇਆ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਸੋ ਆ ਜਾਓ ਜੀ, ਆ ਜਾਓ ਛੇਤੀ, ਬਹੁਤ ਵੱਡੇ ਫਾਇਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.